ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਲਈ ਲੰਮੇ ਸਮੇਂ ਤੋਂ ਚੱਲ ਰਹੇ ਕੌਮੀ ਇਨਸਾਫ ਮੋਰਚੇ ਸੰਬੰਧੀ ਅਹਿਮ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਇਨਸਾਫ ਮੋਰਚੇ ਦੇ ਆਗੂਆਂ ਨਾਲ ਕਿਸਾਨ, ਸਿੱਖ ਤੇ ਹੋਰ ਧਾਰਮਿਕ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਹੋਏ। ਮੀਟਿੰਗ ਦੌਰਾਨ ਇਹ ਫੈਸਲਾ ਹੋਇਆ ਹੈ ਕਿ 6 ਮਈ 2025 ਨੂੰ ਸੂਬੇ ਦੀਆਂ ਵੱਖ-ਵੱਖ ਤਹਿਸੀਲਾਂ ਦੇ ਵਿੱਚ ਮੰਗਾਂ ਸੰਬੰਧੀ ਮੀਟਿੰਗਾਂ ਹੋਣਗੀਆਂ, ਜਦਕਿ 15 ਮਈ ਨੂੰ ਤਹਿਸੀਲ ਮਾਰਚ ਕਰਕੇ ਐਸਡੀਐਮ ਨੂੰ ਮੰਗ ਪੱਤਰ ਦਿੱਤੇ ਜਾਣਗੇ। ਇਸ ਮੀਟਿੰਗ ਦੇ ਵਿੱਚ ਸਿੱਖ ਆਗੂ ਬਾਪੂ ਗੁਰਚਰਨ ਸਿੰਘ, ਪ੍ਰੋਫੈਸਰ ਬਾਵਾ ਸਿੰਘ ਤੇ ਹੋਰ ਆਗੂ ਕਈ ਮੌਜੂਦ ਰਹੇ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਡਾਕਟਰ ਦਰਸ਼ਨਪਾਲ ਵੀ ਵਿਸ਼ੇਸ਼ ਤੌਰ ਤੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ। ਉਹਨਾਂ ਕਿਹਾ ਕਿ ਜਨਵਰੀ 2023 ਤੋਂ ਮੋਹਾਲੀ ਵਿਖੇ ਇਨਸਾਫ ਮੋਰਚਾ ਲਾਇਆ ਹੋਇਆ ਹੈ, ਪਰ ਸਰਕਾਰ ਦੇ ਵੱਲੋਂ ਅਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ। ਡਾਕਟਰ ਦਰਸ਼ਨਪਾਲ ਨੇ ਦੱਸਿਆ ਕਿ ਇਹ ਮੋਰਚਾ ਬੇਅਦਬੀ ਕਰਨ ਵਾਲਿਆਂ ਖਿਲਾਫ ਸਖਤ ਕਾਨੂੰਨ ਬਣਾਉਣ ਤੇ ਅਦਾਲਤ ਵੱਲੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਲਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ 15 ਮਈ ਤੋਂ ਗੁਰੂ ਘਰਾਂ ਦੇ ਵਿੱਚ ਇਕੱਠ ਕਰਕੇ ਐਸਡੀਐਮ ਨੂੰ ਮੰਗ ਪੱਤਰ ਦਿੱਤੇ ਜਾਣਗੇ। ਇਸ ਦੇ ਨਾਲ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਨ ਮੌਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਵੱਡੀ ਲਹਿਰ ਤੇ ਅੰਦੋਲਨ ਦੀ ਸ਼ੁਰੂਆਤ ਕੀਤੀ ਜਾਵੇਗੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਕੌਮੀ ਮੁੱਦਿਆਂ ਨੂੰ ਲੈ ਕੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ। ਸੋ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ, ਕਿਉਂਕਿ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਮੰਗ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣਾ। ਦੂਜਾ, ਸਾਡਾ ਉਹ bandi singh ਜਿਹੜੇ ਕੋਰਟ ਵੱਲੋਂ ਮਿਲੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਇੱਥੋਂ ਤੱਕ ਕਿ ਦੁੱਗਣੀਆਂ ਦੁੱਗਣੀਆਂ ਸਜ਼ਾਵਾਂ ਭੁਗਤ ਚੁੱਕੇ, ਪਰੰਤੂ ਸਰਕਾਰਾਂ ਉਹਨਾਂ ਦੀ ਰਿਹਾਈ ਨਹੀਂ ਕਰ ਰਹੀ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਮੋਰਚਾ ਲੱਗਿਆ। 17 ਅਪ੍ਰੈਲ ਨੂੰ ਇੱਕ ਪ੍ਰੈਸ ਕਾਨਫਰੰਸ ਕਰੀ ਗਈ ਸੀ, ਸਮੂਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਸੀ। ਉਸ ਦਿਨ 15 ਮਈ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ ਸਾਰਿਆਂ ਦੀ ਸਲਾਹ ਨਾਲ ਕਿ ਤਹਿਸੀਲ ਲੈਵਲ ਤੇ ਅਸੀਂ ਇਕੱਠ ਕਰਕੇ ਮੌਕੇ ਦਾ ਜਿਹੜਾ ਐਸਡੀਐਮ ਹੈ, ਉਹਨੂੰ ਇੱਕ ਚੇਤਾਵਨੀ ਪੱਤਰ ਦੇਣਾ, ਜਿਹੜਾ ਪੰਜਾਬ ਦੇ ਗਵਰਨਰ ਨੂੰ ਜਾਵੇਗਾ ਤੇ ਰਾਸ਼ਟਰਪਤੀ ਨੂੰ ਜਾਵੇਗਾ। ਅਸੀਂ ਇਹੀ ਉਹਨਾਂ ਨੂੰ ਦੱਸਣਾ ਵੀ ਇਹ ਸਰਕਾਰਾਂ ਜਿਹੜੀਆਂ ਲੋਕਾਂ ਵੱਲੋਂ ਚੁਣੀ ਜਾਂਦੀਆਂ, ਲੋਕਾਂ ਵਾਸਤੇ ਬਣਦੀਆਂ, ਉਹ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ 15 ਮਈ ਦਾ ਜਿਹੜਾ ਪ੍ਰੋਗਰਾਮ ਹੈ, ਉਹਦੀ ਤਿਆਰੀ ਵਾਸਤੇ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਅਸੀਂ ਮੀਟਿੰਗ ਸੱਦੀ ਸੀ। ਸੋ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਅਸੀਂ ਉਹ 15 ਮਈ ਦਾ ਪ੍ਰੋਗਰਾਮ ਦਿੱਤਾ ਸੰਗਤਾਂ ਨੂੰ, ਉੱਥੇ ਅੱਜ ਇੱਕ ਗੱਲ ਸਪਸ਼ਟ ਜ਼ਰੂਰ ਕਰਨੀ ਚਾਹੁੰਦੇ ਹਾਂ ਕਿ ਜੋ ਪਿਛਲੇ ਦਿਨੀਂ ਪਹਿਲਗਾਮ 'ਚ ਵਾਪਰਿਆ, ਅਸੀਂ ਉਹਦੀ ਨਿਖੇਧੀ ਕਰ ਰਹੇ ਹਾਂ ਕਿਉਂਕਿ ਉਹ ਇੱਕ ਮਾਸੂਮਾਂ ਤੇ ਜ਼ੁਲਮ ਹੈ, ਇਹ ਹੋਣਾ ਨਹੀਂ ਚਾਹੀਦਾ। ਸੋ ਜਿਹੜੀਆਂ ਵੀ ਪਾਰਟੀਆਂ, ਸਰਕਾਰਾਂ ਇਸ ਤੋਂ ਸਿਆਸੀ ਲਾਹਾ ਲੈਣੀ ਚਾਹੁੰਦੀਆਂ, ਕਿਉਂਕਿ ਉਹ ਦੁੱਖ ਨੂੰ ਆਪਣੇ ਦਿਲ 'ਚ ਇੱਕ ਬਰਦਾਸ਼ਤ ਕਰਨ ਦੀ ਬਜਾਏ ਉਹ ਇਸ ਤੋਂ ਸਿਆਸੀ ਲਾਹਾ ਲੈ ਕੇ ਇੱਕ ਦੇਸ਼ ਨੂੰ, ਇੱਕ ਕੌਮ ਨੂੰ ਬਦਨਾਮ ਕਰਿਆ ਜਾ ਰਿਹਾ। ਕਿਉਂਕਿ ਸਿੱਖ ਹੈ ਜਿਹੜਾ ਉਹ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਕਿਉਂਕਿ ਸਾਡੇ ਗੁਰੂ ਸਾਹਿਬ ਦਾ ਹੁਕਮ ਵੀ ਹੈ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ। ਸੋ ਜੇ ਇਸ ਤਰ੍ਹਾਂ ਦਾ ਮਾਹੌਲ ਸਰਕਾਰਾਂ ਵੱਲੋਂ ਬਣਾਇਆ ਜਾ ਰਿਹਾ, ਭਾਵੇਂ ਉਹ ਭਾਰਤ ਦੀ ਸਰਕਾਰ ਹੈ, ਭਾਵੇਂ ਪਾਕਿਸਤਾਨ ਦੀ ਸਰਕਾਰ ਹੈ, ਕਿ ਜੰਗ ਲੱਗਣ ਦੇ ਆਸਾਰ ਪੈਦਾ ਹੋ ਰਹੇ ਹੈ। ਸੋ ਸਿੱਖ ਨਹੀਂ ਚਾਹੁੰਦਾ ਵੀ ਜੰਗ ਲੱਗੇ, ਸਿੱਖ ਤਰੱਕੀ ਦਾ ਚਾਹਵਾਨ ਹੈ। ਸੋ ਇਸ ਕਰਕੇ ਇਹ ਗਲਤ ਹੈ ਬਿਲਕੁਲ। ਕੌਮੀ ਇਨਸਾਫ ਮੋਰਚੇ ਵੱਲੋਂ ਉਹਦੀ ਨਿਖੇਧੀ ਕੀਤੀ ਜਾਂਦੀ ਹੈ ਕਿ ਅਸੀਂ ਨਾ ਪੰਜਾਬ ਦੇ ਬਾਰਡਰ ਤੇ ਜਿਹੜਾ ਪਾਕਿਸਤਾਨ ਨਾਲ ਲੱਗਦਾ, ਨਾ ਗੁਜਰਾਤ ਤੇ, ਕਿਉਂਕਿ ਸਿੱਖ ਕਿਤੇ ਨਹੀਂ ਚਾਹੁੰਦਾ ਵੀ ਜੰਗ ਲੱਗੇ। ਸੋ ਇਸ ਕਰਕੇ ਸਰਕਾਰਾਂ ਨੂੰ ਸਿਆਣਪ ਤੋਂ ਕੰਮ ਲੈਣਾ ਚਾਹੀਦਾ, ਕਿਉਂਕਿ ਇਹ ਵੀ ਜਿਹੜਾ ਕੁਝ ਵਾਪਰਿਆ ਇਹ ਵੀ ਉਸੇ ਦੁਖਾਂਤ ਦਾ ਹਿੱਸਾ ਹੀ ਹੈ, ਕਿਉਂਕਿ ਇੱਕ ਜਿਸ ਤਰ੍ਹਾਂ ਇੱਥੇ ਘੱਟ ਗਿਣਤੀਆਂ ਦਾ ਸ਼ੋਸ਼ਣ ਹੋ ਰਿਹਾ ਉਹਦੀ ਬਦੌਲਤ ਇਹ ਵਾਪਰਿਆ। ਸੋ ਸਰਕਾਰਾਂ ਇਸ ਤੋਂ ਸਰਕਾਰਾਂ ਦਾ ਜਿਹੜਾ ਫਰਜ਼ ਬਣਦਾ ਉਹ ਕੰਮ ਕਰੇ ਜਿਹੜਾ ਉਹਨਾਂ ਦੇ ਫਰਜ਼ ਬਣਦੇ ਆ, ਪਰੰਤੂ ਇੱਕ ਦੂਜੇ ਪਾਸੇ ਲਿਜਾ ਕੇ ਇਹੋ ਜਿਹੇ ਮੁੱਦਿਆਂ ਨੂੰ ਖੜਾ ਕਰਕੇ ਸਿਆਸੀ ਲਾਹਾ ਲੈਣੇ ਚਾਹ ਰਹੀਆਂ। ਅਸੀਂ ਕੌਮੀ ਇਨਸਾਫ ਮੋਰਚੇ ਤੋਂ ਉਹਦੀ ਨਿਖੇਧੀ ਕਰਦੇ ਹਾਂ। ਅੰਤ ਵਿੱਚ ਮੈਂ ਜਿੰਨੀਆਂ ਸੰਗਤਾਂ ਅੱਜ ਇੱਥੇ ਆਈਆਂ ਉਹਨਾਂ ਦਾ ਧੰਨਵਾਦ, ਤੇ 15 ਮਈ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਵਾਸਤੇ ਇਹਨਾਂ ਨੂੰ ਬੇਨਤੀ ਹੈ ਕਿ ਇਹ ਪ੍ਰੋਗਰਾਮ ਪਿੰਡ ਪਿੰਡ ਘਰ ਘਰ ਲੈ ਕੇ ਜਾਇਆ ਜਾਏ। ਸੋ ਅੰਤ ਵਿੱਚ ਮੈਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਮੁੱਦਾ ਚੱਲ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਸ ਦੇ ਬਾਰੇ 'ਚ ਕਿ ਉਸ ਜਿਹੜੀ ਲਹਿਰ ਹੈ, ਜਿਹੜਾ ਮੋਰਚਾ ਹੈ, ਇਹਨੂੰ ਸਫਲਤਾ ਵੱਲ ਕਿਵੇਂ ਲਿਜਾਇਆ ਜਾਵੇ, ਸਰਕਾਰਾਂ ਉੱਤੇ ਕਿਸ ਤਰ੍ਹਾਂ ਦਾ ਦਬਾਅ ਪਾਇਆ ਜਾਵੇ, ਭਾਵੇਂ ਕੇਂਦਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਕਿ ਉਹ ਜਿਹੜੇ bandi singh ਜਿਹੜੇ ਅੰਦਰ ਬੜੀ ਦੇਰ ਤੋਂ ਅੰਦਰ ਬੰਦ ਕੀਤੇ ਹੋਏ ਆ, ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਸੀ ਪੂਰੀਆਂ ਹੋਈਆਂ ਹੋਈਆਂ। ਕਿਉਂਕਿ ਦੇਖੋ, ਇਹ ਜਿਹੜਾ ਮੁੱਦਾ ਹੈ ਇਹ ਹਿਊਮਨ ਰਾਈਟਸ ਦਾ ਵੀ ਹੈ, ਡੈਮੋਕ੍ਰੈਟਿਕ ਰਾਈਟਸ ਦਾ ਵੀ ਹੈ, ਸ਼ਹਿਰੀ ਆਜ਼ਾਦੀਆਂ ਦਾ ਵੀ ਹੈ, ਔਰ ਨਾਲ ਦੀ ਨਾਲ ਇਹ ਮੈਂ ਕਹਾਂਗਾ ਕਿ ਇਹ ਘੱਟ ਗਿਣਤੀਆਂ ਜਿਹੜੀਆਂ ਉਹਦੇ ਨਾਲ ਵੀ ਸਿੱਖ ਘੱਟ ਗਿਣਤੀ ਆ, ਉਹਦਾ ਮੁੱਦਾ ਵੀ ਹੈ। ਤਾਂ ਲਾਜ਼ਮੀ ਹੈ ਜੇ ਉਹ ਅੰਦਰ ਉਹਨਾਂ ਨੂੰ ਨਹੀਂ ਆਜ਼ਾਦ ਕੀਤਾ ਜਾਵੇਗਾ, ਨਹੀਂ ਰਿਹਾ ਕੀਤਾ ਜਾਵੇਗਾ, ਤਾਂ ਸਾਰੇ ਸਿੱਖ ਪੰਥ, ਸਿੱਖ ਭਾਈਚਾਰੇ ਦੇ ਵਿੱਚ ਜ਼ਰੂਰ ਇਹ ਮਾਨਸਿਕਤਾ ਦੇ ਵਿੱਚ ਗੱਲ ਆਉਂਦੀ ਹੈ ਕਿ ਅਸੀਂ ਘੱਟ ਗਿਣਤੀ ਵਿੱਚ ਹਾਂ, ਇਸ ਕਰਕੇ ਸਾਡੇ ਨਾਲ ਇਸ ਤਰ੍ਹਾਂ ਦਾ ਜਿਹੜਾ ਸਲੂਕ ਕੀਤਾ ਜਾ ਰਿਹਾ ਹੈ। ਤਾਂ ਅੱਜ ਦੀ ਇਹ ਮੀਟਿੰਗ ਦੇ ਵਿੱਚ ਕਿ ਇਸ ਮੋਰਚੇ ਨੂੰ ਕਿਵੇਂ ਕਾਮਯਾਬੀ ਵੱਲ ਲਿਜਾਇਆ ਜਾਵੇ, ਕਿਸ ਤਰ੍ਹਾਂ ਦੀ ਰਣਨੀਤੀ ਅਪਣਾਈ ਜਾਵੇ, ਕਿਸ ਤਰ੍ਹਾਂ ਇਹਨੂੰ ਲੋਕ ਲਹਿਰ ਬਣਾਇਆ ਜਾਵੇ, ਕਿਸ ਤਰ੍ਹਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਰ ਕੁਝ ਕਿਸਾਨ ਜਥੇਬੰਦੀਆਂ ਜਾਂ ਸੰਘਰਸ਼ਸ਼ੀਲ ਜਥੇਬੰਦੀਆਂ ਜਾਂ ਮਜ਼ਦੂਰ ਜਮਾਤ ਹੈ ਜਾਂ ਜਿਹੜੀਆਂ ਮੁਲਾਜ਼ਮ ਜਿਹੜੀਆਂ ਜਥੇਬੰਦੀਆਂ, ਉਹਨਾਂ ਦੇ ਵਿੱਚ ਇਸ ਦੀ ਜਿਹੜੀ ਹੈ ਵਿਸ਼ਾਲਤਾ ਕੀਤੀ ਜਾਵੇ, ਇਹਦੇ ਉੱਤੇ ਵਿਚਾਰ ਵਟਾਂਦਰਾ ਹੋਇਆ। ਔਰ 15 ਤਰੀਕ ਨੂੰ ਪੰਜਾਬ ਦੇ ਵਿੱਚ ਤਹਿਸੀਲ ਲੈਵਲ ਦੇ ਉੱਤੇ ਸਾਰੇ ਥਾਵਾਂ ਤੇ ਚੇਤਾਵਨੀ ਪੱਤਰ ਇਸ ਰੂਪ ਸਰਕਾਰ ਨੂੰ ਦਿੱਤਾ ਗਿਆ ਜਾਵੇਗਾ ਕਿ ਤੁਸੀਂ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਵੋ, ਨਹੀਂ ਤਾਂ ਇਹ ਜਿਹੜੀ ਲਹਿਰ ਹੈ, ਇਹ ਮੋਰਚਾ ਜਿਹੜਾ ਹੈ, ਇਹ ਕੁਝ ਹੋਰ ਆਪਣਾ ਕਰਨ ਲਈ ਮਜਬੂਰ ਹੋਵੇਗਾ। ਇਹ ਫੈਸਲੇ ਲਏ ਗਏ।
ਦੇਖੋ, ਸਾਡੇ ਬਾਪੂ ਗੁਰਚਰਨ ਸਿੰਘ ਜੀ ਨੇ, ਪ੍ਰੋਫੈਸਰ ਬਾਬਾ ਸਿੰਘ ਜੀ ਨੇ ਦੱਸਤਾ ਤੁਹਾਨੂੰ। ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਬੜੀ ਕਾਮਯਾਬ ਮੀਟਿੰਗ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਤਕਰੀਬਨ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਸਿਆਸੀ ਸ਼ੇਡਸ ਦੇ ਸਾਥੀ, ਧਾਰਮਿਕ ਮਹਾਂਪੁਰਸ਼ ਵੀ ਜਿਹੜੇ ਨੇ ਆਏ ਨੇ ਅੱਡ ਅੱਡ ਥਾਵਾਂ ਤੋਂ, ਔਰ ਬਹੁਤ ਸਾਰੇ ਜਿਹੜੇ ਕਹਿੰਦੇ ਘੁਲਾਟੀਏ ਪਿਛਲੇ ਸਮੇਂ ਤੋਂ ਅੱਡ ਅੱਡ ਸਮੇਂ ਤੇ, ਚਾਹੇ ਐਮਰਜੈਂਸੀ ਦਾ ਦੌਰ ਸੀ, ਚਾਹੇ ਸਿੱਖ ਲਹਿਰ ਸੀ ਜਿਹੜੀ, ਉਸ ਵੇਲੇ ਦੇ ਜਿਹੜੇ ਜਿੰਨੇ ਵੀ ਨੇ ਸਾਰੇ ਆਏ ਹੋਏ ਨੇ ਔਰ ਸਾਰਿਆਂ ਨੇ ਮਹਿਸੂਸ ਕੀਤਾ ਕਿ ਕੌਮੀ ਇਨਸਾਫ ਮੋਰਚੇ ਨੂੰ ਮਜ਼ਬੂਤ ਕੀਤਾ ਜਾਵੇ। ਉਹਦੇ ਲਈ ਬਹੁਤ ਸਾਰੇ ਸੁਝਾਅ ਆਏ ਨੇ, ਕਿਵੇਂ ਇਹਨੂੰ ਲੋਕਾਂ ਤੱਕ ਲੈ ਕੇ ਜਾਇਆ ਜਾਵੇ, ਕਿਵੇਂ ਪਿੰਡ-ਪਿੰਡ ਤੱਕ ਇਹਨੂੰ ਪਹੁੰਚਾਇਆ ਜਾਵੇ। ਔਰ ਕੌਮੀ ਇਨਸਾਫ ਮੋਰਚੇ ਨੇ ਵੀ ਤੈਅ ਕੀਤਾ ਕਿ ਇਹਦੇ ਫਲੈਕਸ ਲਾ ਕੇ ਇਹਦੇ ਪਰਚੇ ਨੇ ਜਿਹੜੇ ਘਰਾਂ ਘਰਾਂ ਤੱਕ ਵੰਡੇ ਜਾਣਗੇ। ਔਰ 15 ਮਈ ਨੂੰ ਜਿਵੇਂ ਦੱਸਿਆ ਗਿਆ ਕਿ 15 ਮਈ ਨੂੰ ਹਰ ਤਹਿਸੀਲ ਦੇ ਵਿੱਚ ਇੱਕ ਗੁਰੂ ਘਰ ਹੈ ਜਿਹੜਾ ਇੱਕ ਤਰ੍ਹਾਂ ਦਾ ਵਰਚੁਅਲ ਉਹ ਸੈਂਟਰ ਹੋਊਗਾ, ਹੈੱਡਕੁਆਟਰ ਹੋਊਗਾ, ਉੱਥੇ ਜਨਤਾ ਇਕੱਠੀ ਹੋਊਗੀ ਤੇ ਰੋਸ ਮਾਰਚ ਕਰਕੇ ਐਸਡੀਐਮਾਂ ਨੂੰ ਚੇਤਾਵਨੀ ਪੱਤਰ ਦਿੱਤੇ ਜਾਣਗੇ। ਸੋ ਇਸ ਤੋਂ ਅਗਲੇ ਪ੍ਰੋਗਰਾਮ ਨੇ ਜਿਹੜੇ ਜਲਦੀ ਹੀ ਕੌਮੀ ਇਨਸਾਫ ਮੋਰਚੇ ਦੀ ਮੀਟਿੰਗ ਹੈ ਜਿਹੜੀ ਤੈਅ ਕਰਕੇ ਕੋਈ ਹੋਰ ਵੱਡੇ ਅੰਦੋਲਨ ਦਾ ਅੱਗੇ ਰਸਤਾ ਲਊਗੀ। ਤੇ ਅਸੀਂ ਆਸ ਵੀ ਕਰਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਨ ਤੇ ਅਸੀਂ ਉਸ ਤੇ ਜਿਹੜੇ ਸਾਡੇ bandi singh ਨੇ ਤੇ ਜਿਹੜੇ ਹੋਰ ਧਾਰਮਿਕ ਮਸਲੇ ਨੇ ਉਹਨਾਂ ਨੂੰ ਪੂਰਾ ਉਭਾਰਾਂਗੇ, ਪ੍ਰਚਾਰ ਕਰਾਂਗੇ ਤੇ ਪੰਜਾਬ ਦੇ ਵਿੱਚ ਇੱਕ ਵੱਡਾ ਅੰਦੋਲਨ ਹੈ ਜਿਹੜਾ ਉਹਦਾ ਇੱਕ ਰੂਪਰੇਖਾ ਉਹ ਉਲੀਕ ਕੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਜਿਹੜੇ ਤਿੰਨ ਮੁੱਦੇ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਉਠਾਏ ਹੋਏ ਨੇ, ਇਹਨਾਂ ਨੂੰ ਫੌਰੀ ਉਹ ਲਾਗੂ ਕਰੇ, ਮੰਨੇ, ਤਾਂ ਜੋ ਅਸੀਂ ਅਗਲੇ ਜਿਹੜੇ ਮਸਲੇ ਨੇ ਸਾਡੇ ਘੱਟ ਗਿਣਤੀਆਂ ਨਾਲ ਜਾਂ ਪੰਜਾਬ ਦੇ ਜਿਹੜੇ ਮਸਲੇ ਨੇ ਉਹਨਾਂ ਵਾਸਤੇ ਇੱਕ ਵੱਡੀ ਲਹਿਰ ਹੈ ਜਿਹੜੀ ਅੱਗੇ।